ਹਾਂਜੀ ਸੰਗਤ ਜੀ, ਜਿੱਥੇ ਮਹਾਰਾਜਾ ਦਲੀਪ ਸਿੰਘ ਜੀ ਦੀ ਸਮਾਧ ਬਣੀ ਹੋਈ ਹੈ, ਉਹਨਾਂ ਦੀ ਧਰਮ ਪਤਨੀ ਦੀ, ਉਹਨਾਂ ਦੇ ਸੁਪੁੱਤਰ ਦੀ ਜਿੱਥੇ ਸਮਾਧ ਬਣੀ ਹੋਈ ਹੈ, ਉੱਥੋਂ ਦੀ ਚਰਚ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਦੇਖੋ ਜੀ, ਇਹ ਜਿਹੜਾ ਸਟੋਨ ਲੱਗਿਆ ਬਲੈਕ ਸਟੋਨ, ਤੇ ਜਿਹੜੇ ਸ਼ਹਿਰ ਵਿੱਚ ਲੱਗਿਆ ਆ ਉੱਥੋਂ ਹੀ ਇਹ ਖਦਾਨਾਂ ਚੋਂ ਨਿਕਲਦਾ। ਦੇਖੋ ਚਰਚ ਦੀ ਮੀਨਾਕਾਰੀ, ਕਲਾਕਾਰੀ। ਇਹ ਜਿਹੜੇ ਗੋਰੇ ਆ, ਜਿਹੜੇ ਇੱਥੇ ਵੀ ਜਿਨ੍ਹਾਂ ਦੇ ਸਮਾਧਾਂ ਬਣੀਆਂ ਜਾਂ ਲਾ ਲਓ, ਉਹ ਵੀ ਭਾਗਾਸ਼ਾਲੀ ਆ ਜਿਨ੍ਹਾਂ ਦੀ ਨਾਲ ਮਹਾਰਾਜਾ ਰਣਜੀਤ ਸਿੰਘ ਦੇ ਸੁਪੁੱਤਰ ਦਲੀਪ ਸਿੰਘ ਦੀ ਸਮਾਧ ਦੇ ਨਾਲ ਸਮਾਧਾਂ ਬਣੀਆਂ। ਹਾਂਜੀ ਬਾਬਾ ਜੀ, ਕਿਵੇਂ ਦੇ ਲੱਗੇ
ਹਾਂਜੀ, ਬਹੁਤ ਵਧੀਆ ਬਣਾਇਆ ਹੋਇਆ ਜੀ, ਬਹੁਤ ਸਾਰਾ ਕੁਝ ਗੱਲ ਹੋਈ, ਹਰ ਇੱਕ ਚੀਜ਼ ਗਿਣ ਮਿੱਥ ਕੇ ਬਣਾਈ ਹੋਈ ਹੈ ਮਹਾਰਾਜਾ ਨੇ ਲਿਆ ਕੇ ਤੇ ਮਹਾਰਾਜ ਦੀ ਸਮਾਧ ਬਣਾਈ ਹੈ ਜੀ ਮਹਾਰਾਜਾ ਦਲੀਪ ਸਿੰਘ ਦੀ।
ਮੀਨਾਕਾਰੀ?
ਬੜਾ ਪੁਰਾਣੀ, ਅਠਾਰਾਂ ਸੌ ਬਾਈ ਅਕਤੂਬਰ ਅਠਾਰਾਂ ਸੌ ਤਾਂ ਨੱਬੇ, ਅਠਾਰਾਂ ਸੌ ਤਰਿਆਨਵੇਂ, ਤਾਂ ਦੇਖ ਲਓ ਤੁਸੀਂ ਕਿੰਨੇ ਸਾਲ ਹੋ ਗਏ ਹਨਾ, ਕਿੰਨੇ ਸਾਲ।
ਇਹ ਬਾਬਾ ਜੀ ਸਮਾਧ ਬਣਾਈ ਬਾਅਦ ਚ ਬਣਾਈ ਹੈ ਨਾ, ਪਹਿਲਾਂ ਚਰਚ ਸੀਗੀ?
ਹਾਂਜੀ, ਪਹਿਲਾਂ ਚਰਚ ਸੀ। ਹਾਂਜੀ ਹਾਂਜੀ, ਇਹ ਚਰਚ ਸੀ, ਹਾਂ ਪਹਿਲਾਂ ਚਰਚ, ਹਾਂਜੀ, ਸਮਾਧ ਬਾਅਦ ਚ ਬਣੀ ਹੈ।
ਓਕੇ, ਪਹਿਲਾਂ ਚਰਚ ਸੀਗੀ, ਬਾਅਦ ਚ ਸਮਾਧ ਬਣੀ ਇੱਥੇ।
ਤੇ ਮਹਾਰਾਜੇ ਦੀ ਜਿਹੜੀ ਤੇ ਆਖਰੀ ਸਾਹ ਜਿਹੜਾ ਮਹਾਰਾਜੇ ਨੇ ਉਹ ਆਪਣੇ ਪੈਰਿਸ ਵਿੱਚ ਲਿਆ, ਪੈਰਿਸ ਤੋਂ ਲਿਆ ਕੇ ਮਹਾਰਾਜੇ ਨੂੰ ਵੀ ਇੱਥੇ ਅਹ ਹਾਂਜੀ, ਜਾਣੀ ਉਹਦਾ ਵੀ ਸੰਸਕਾਰ ਜਿਹੜਾ ਇੱਥੇ ਕੀਤਾ ਗਿਆ।
ਦਫਨਾਇਆ ਗਿਆ? ਨਹੀਂ, ਦਫਨਾਇਆ ਗਿਆ ਕਿ ਸੰਸਕਾਰ?
ਹਾਂਜੀ, ਦਫਨਾਇਆ ਗਿਆ ਸੀ। ਹਾਂਜੀ ਹਾਂਜੀ। ਤੇ ਤੇ ਫਿਰ ਉਹਨਾਂ ਦੀ ਸਮਾਧ ਗਾਹਾਂ ਜਿਹੜੇ ਉਹਨਾਂ ਦੇ ਜਿਹੜੇ ਹਾਂ ਮਹਿਲ ਸੀਗੇ, ਉਹਨਾਂ ਤੇ ਜਿਹੜੀ ਮਹਾਰਾਣੀ ਸੀਗੀ, ਤੇ ਮਹਾਰਾਣੀ ਤੇ ਨਾਲ ਉਹਨਾਂ ਦੇ ਪੁੱਤਰ ਜਿਹੜੇ ਉਹਨਾਂ ਦੀ ਵੀ ਨਾਲ ਇੱਥੇ ਬਣਾਈ ਗਈ ਸੀ।
ਠੀਕ ਹੈ ਜੀ। ਸੁਪੁੱਤਰ ਤੇ ਧਰਮ। ਅੱਛਾ, ਹਾਂਜੀ, ਠੀਕ ਹੈ ਜੀ।
ਤੇ ਆਹ ਦੇ ਸੀ, ਆਹ ਤਾਂ ਆਪਣਾ ਬੋਰਡ ਲੱਗਾ ਹੋਇਆ ਸੀ। ਹਾਂਜੀ
ਹਾਂਜੀ,
ਹਾਂਜੀ, ਅਠਾਰਾਂ ਸੌ ਤਰਿਆਨਵੇਂ ਜੀ, ਅਠਾਰਾਂ ਸੌ ਪੱਚੀ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਦਾ ਜਨਮ ਹੋਇਆ ਸੀ ਤੇ ਅਠਾਰਾਂ ਸੌ ਤਰਿਆਨਵੇਂ ਦੇ ਵਿੱਚ ਮਹਾਰਾਜਾ ਨੇ ਆਪਣਾ ਜਿਹੜਾ ਆਖਰੀ ਸਾਹ ਜਿਹੜਾ ਲਿਆ।
ਠੀਕ ਹੈ ਜੀ।
ਤੇ ਹਾਂਜੀ, ਇਹ ਪੱਥਰ ਜਿਹੜਾ ਹੈ, ਇਹਦੀ ਸੇਵਾ ਜਿਹੜੀ ਆ ਤੇ ਸੰਤ ਬਾਬਾ ਅਮਰ ਸਿੰਘ ਜੀ ਨੇ ਹਨਾ ਇਹ ਕਰਵਾਈ।
ਸੰਤ ਬਾਬਾ, ਹਾਂਜੀ
ਚਲੋ ਬਹੁਤ ਬਹੁਤ ਧੰਨਵਾਦ ਹੈ ਸਾਰੇ ਸਿੰਘਾਂ ਦਾ ਜਿਹੜੇ ਰਲ ਮਿਲ ਕੇ ਸਾਰੇ ਇਹ ਚੀਜ਼ਾਂ ਨੂੰ ਸੰਭਾਲ ਕਰਦੇ ਆ, ਸਾਂਭ ਸੰਭਾਲ ਕਰਦੇ ਆ।
ਜੀ ਜੀ,
ਬਹੁਤ ਵਧੀਆ ਹੈ ਜੀ। ਹਾਂ ਜੀ, ਸਾਡੇ ਵੀ ਇਟਲੀ ਦੇ ਵਿੱਚ ਬਹੁਤ ਸਾਂਭ ਸੰਭਾਲ ਕੀਤੀ ਹੋਈ ਹੈ।
ਠੀਕ ਹੈ।
ਜਿਹੜੀਆਂ
ਸਪੈਸ਼ਲ ਇਟਲੀ ਤੋਂ ਚੱਲ ਕੇ ਆਏ ਆ ਸੰਗਤ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਕਹਿੰਦੇ ਸਿੰਘਾਂ ਦਾ ਜਿਹੜੇ ਸਾਨੂੰ ਨਾਲ ਲੈ ਕੇ ਆਏ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ, ਹਾਂ ਹਾਂ ਹਾਂ।
ਹਾਂਜੀ ਬਾਬਾ ਜੀ, ਅੱਜ ਦਾ ਕੋਈ ਵਿਊ ਦੇਣਾ ਚਾਹੋਗੇ ਤੁਸੀਂ? ਕੋਈ ਬਚਨ ਸਾਂਝੇ ਕਰੋ ਸੰਗਤ ਦੇ ਨਾਲ, ਕਿਵੇਂ ਦੇ ਲੱਗੇ?
ਬਸ ਚੜ੍ਹਦੀ ਕਲਾ ਜੀ। ਮੈਂ ਤਾਂ ਇਹ ਕਹਿੰਦਾ ਵੀ ਸੰਗਤਾਂ ਨੂੰ ਇੱਥੇ ਜਿਹੜੇ ਆਪਣੇ ਬੰਦੇ ਆ ਉਹਨਾਂ ਨੂੰ ਆਉਣਾ ਚਾਹੀਦਾ, ਕਰਕੇ ਇਹਨਾਂ ਨੂੰ ਲੋਕਾਂ ਨੂੰ ਪਤਾ ਲੱਗਦਾ ਰਹੇ ਵੀ ਇਹਨਾਂ ਦੇ ਜਿਹੜੇ ਵਾਰਸ ਆ ਉਹ ਹਲੇ ਵੀ ਹੈ ਕਿੱਥੇ ਹੈਗੇ ਆ।
ਹਾਂਜੀ ਹਾਂਜੀ ਕੋਈ ਨੌਜਵਾਨ ਪੀੜ੍ਹੀ ਆਪਣੀ ਜਿਹੜੀ
ਬਿਲਕੁਲ ਬਿਲਕੁਲ,
ਨੌਜਵਾਨ ਪੀੜ੍ਹੀ,
ਕਮਿਊਨਿਟੀ ਆ, ਉਹਨਾਂ ਨੂੰ ਕੋਈ ਸੱਦਾ ਪੱਤਰ?
ਬੱਚਿਆਂ ਨੂੰ, ਹਾਂ, ਬੱਚਿਆਂ ਨੂੰ ਲੈ ਕੇ ਆਉਣਾ ਚਾਹੀਦਾ।
ਬੱਚਿਆਂ ਨੂੰ ਵੀ ਲੈ ਕੇ ਆਉਣਾ ਚਾਹੀਦਾ, ਦਿਖਾ
ਹਾਂਜੀ,
ਹਾਂ, ਬੱਚ- ਬੱਚਿਆਂ ਨੂੰ ਦਿਖਾਉਣਾ ਚਾਹੀਦਾ, ਲੈ ਕੇ ਆਉਣਾ ਚਾਹੀਦਾ
ਲੈਣਾ ਚਾਹੀਦਾ ਵੀ ਕੀ ਕੀ ਉਹਨਾਂ ਦੀ
ਕਿ
ਬੱਚਿਆਂ ਨੂੰ।
ਕੀ ਜੱਦੋ-ਜਹਿਦ ਰਹੀ
ਆਪਣਾ ਕੀ ਕਿਆ ਆਪਣਾ ਵਿਰਸਾ ਆ, ਕਿਆ
ਹੂੰ।
ਸਿੱਖ।
ਆਪਣਾ ਸੰਘਰਸ਼ ਰਿਹਾ ਵਾ ਸਿੰਘਾਂ
ਹਾਂ,
ਹੂੰ
ਦਾ, ਹਨਾ?
ਉਹਨਾਂ ਦਾ ਖਿਆਲ
ਹਾਂਜੀ,
ਮਹਾਰਾਜਾ ਰਣਜੀਤ ਸਿੰਘ ਜੀ ਤੋਂ ਲੈ ਕੇ ਤੇ ਦਲੀਪ ਸਿੰਘ ਜੀ ਤੱਕ, ਫਿਰ ਹੁਣ ਉਹਨਾਂ ਦੇ ਗਾਂਹ ਬੱਚਿਆਂ ਤੱਕ ਵੀ ਚੱਲ ਰਿਹਾ, ਹਨਾ?
ਬਿਲਕੁਲ। ਹੂੰ
ਜਿਵੇਂ ਉਹਨਾਂ ਦੀ ਮਹਾਰਾਜਾ ਦਲੀਪ ਸਿੰਘ ਦੀ ਬੱਚੇ ਸੀਗੇ, ਗਾਂਹ ਉਹਨਾਂ ਦੀ ਬੇਟੀ ਆ, ਹਨਾ? ਕਿੰਨਾ ਖਜ਼ਾਨਾ ਉਹਨਾਂ ਨੇ ਖਾਲਸਾ ਪੰਥ ਵਾਸਤੇ ਹਜੇ ਵੀ ਸਾਂਭ ਕੇ ਰੱਖਿਆ ਹੋਇਆ।
ਬਿਲਕੁਲ।
ਜਦੋਂ ਖਾਲਿਸਤਾਨ
ਬਿਲਕੁਲ।
ਹਾਂ,
ਆਪਣਾ ਸਾਜਨਾ ਦਿਵਸ ਹੋਊਗਾ, ਉਹ ਖਾਲਸਾ ਹੀ ਉੱਥੋਂ ਫਿਰ ਉਹ ਮਾਇਆ ਲੈ ਕੇ ਜਾ ਸਕਦਾ।
ਹੂੰ ਕੱਢ ਸਕਦਾ। ਹੂੰ
ਤੇ ਦੇਖੋ ਤੁਸੀਂ ਕਿੰਨੀ ਸਾਂਭ ਸੰਭਾਲ ਕੀਤੀ ਹੋਈ ਆ। ਤਿੰਨ ਜਿਹੜੀ ਸਮਾਧਾਂ ਜਿਹੜੀਆਂ ਤਿੰਨ ਬਣੀਆਂ ਹੋਈਆਂ ਨਾ,
ਬਾਕੀ ਦੀਆਂ ਦੇਖੋ ਤੁਸੀਂ, ਹਾਂ,
ਹਾਂਜੀ
ਆਪਣੀ ਜਿਹੜੀ ਸਮਾ ਜਿਹੜੀ ਬਣਾਈ ਹੋਈ ਤੇ ਕਿੰਨੀ ਸਾਂਭ ਸੰਭਾਲ, ਫਿਰ ਵੀ ਜੋ ਸਿੱਖ ਕੌਮ ਜਿਹੜੀ ਆ ਜਾਗਦੀ ਆ।
ਉਹ ਪੱਥਰਾਂ ਦੀ
ਹਾਂਜੀ ਉਹ ਹੁਣ ਉਹ ਜਿਹੜੇ ਸੰਤ ਸੰਤਾਂ ਨੇ ਜਿਹੜੇ
ਸੰਤ ਬਾਬਾ ਅਮਰ ਸਿੰਘ।
ਅਮਰ ਸਿੰਘ, ਹਾਂ।
ਅਮਰ ਸਿੰਘ ਜੀ ਹੁਣਾਂ ਨੇ, ਉਹ ਸੇਵਾ ਚੱਲ ਰਹੀ ਹੈ ਜਿਵੇਂ ਲਾ ਲਓ, ਹਨਾ,
ਹੂੰ
ਹੂੰ
ਮਹਾਰਾਜ ਆਪਣੇ।
ਜਦੋਂ ਇਹਨਾਂ ਦਾ ਇੱਥੇ ਪ੍ਰੋਗਰਾਮ ਹੁੰਦਾ, ਇਹਨਾਂ ਦਿਨ ਹੁੰਦਾ, ਤੇ ਇੱਥੇ ਸੇਵਾ ਵੀ ਕਰਦੇ ਆ,
ਹੂੰ, ਠੀਕ ਹੈ, ਠੀਕ ਹੈ।
ਠੀਕ ਹੈ ਜੀ,
ਤੇ ਉਹ ਉਧਰਲੇ ਪਾਸੇ ਦੀਵਾਨ ਵੀ ਲੱਗਦਾ ਹੈ। ਇੱਕ ਹੋਰ ਜਗ੍ਹਾ ਹੈ ਇੱਥੇ
ਠੀਕ ਹੈ, ਅੱਛਾ ਜੀ,
ਇੱਧਰ ਉੱਧਰ ਦੀਵਾਨ ਵੀ ਲਾਉਂਦੇ ਉੱਧਰ।
ਜਿੱਥੇ ਉਹਨਾਂ ਦਾ ਜਿੱਥੇ ਉਹਦਾ ਸਟੈਚੂ ਬਣਿਆ ਆ, ਤੇ
ਓਕੇ,
ਹੂੰ।
ਉੱਥੇ ਉੱਥੇ ਦੀਵਾਨ ਵੀ ਲੱਗਦਾ ਰਾਤ ਨੂੰ।
ਠੀਕ ਹੈ ਜੀ।
ਹਾਂਜੀ,
ਆਹ ਦੇਖੋ ਤੁਸੀਂ ਸੌ ਸਾਲ, ਸੌ ਡੇਢ ਸੌ ਸਾਲ, ਯਾਨੀ ਕਹਿਣ ਦਾ ਮਤਲਬ ਪੁਰਾਣੀ।
ਇਹ ਚਰਚ ਬਹੁਤ ਪੁਰਾਣਾ ਹੈ ਜੀ।
ਜੇ ਦੋ ਸੌ ਸਾਲ ਲਾ ਲਓ, ਦੋ ਸੌ ਸਾਲ ਤੋਂ ਵੀ ਉੱਪਰ ਚਰਚ ਹੋਰ ਵੀ ਪੁਰਾਣਾ ਹੋ ਸਕਦਾ, ਲੇਕਿਨ ਦੋ ਸੌ ਸਾਲ ਤਾਂ ਹੈ ਨਾ ਪੱਕਾ, ਯਾਨੀ ਜਿੱਥੇ ਜੋ ਜਿਸ ਹਿਸਾਬ ਨਾਲ ਡੇਟ ਲਿਖੀ ਹੋਈ ਆ ਉਸ ਹਿਸਾਬ ਨਾਲ ਦੋ ਸੌ ਸਾਲ ਅੰਦਰ ਦੀ ਦੋ ਸੌ
ਹੂੰ ਹਾਂਜੀ,
ਜੀ ਜੀ ਜੀ
ਸਾਲ ਦਾ ਯਾਨੀ ਕਹਿਣ ਦਾ ਮਤਲਬ ਹੈ, ਯਾਨੀ ਬਣਿਆ ਹੋਇਆ ਸਾਰਾ ਸਿਸਟਮ।
ਦੇਖੋ ਜੀ, ਮਾਨਤਾ ਉਦੋਂ ਹੀ ਪੂਰੀ ਹੁੰਦੀ ਆ ਜਦੋਂ ਸੰਤਾਂ ਮਹਾਂਪੁਰਸ਼ਾਂ ਦੇ ਸ਼ਹੀਦਾਂ ਦੇ ਪੂਰੇ ਪਹਿਰੇ ਹੋ ਜਾਂਦੇ ਨਾ। ਹੁਣ ਸ਼ਹੀਦ ਸਿੰਘਾਂ ਦੇ ਲਾ ਲਓ, ਸ਼ਹੀਦਾਂ ਦੇ ਮਹਾਰਾਜਾ ਦਲੀਪ ਸਿੰਘ ਸ਼ਹੀਦ, ਹਨਾ, ਭਾਵੇਂ ਜਿਵੇਂ ਵੀ ਆ, ਗੋਰਿਆਂ ਨੇ ਲਿਆ ਕੇ ਇੱਥੇ ਇਹਨਾਂ ਨੂੰ ਕੈਦ ਕੈਦ ਕਰਕੇ ਜਦੋ ਜਹਿਦ ਕੀਤੀ
ਹਾਂਜੀ ਹਾਂਜੀ ਹਾਂਜੀ। ਬਹੁਤ ਬਿਲਕੁਲ ਬਿਲਕੁਲ, ਹਾਂ, ਬਹੁਤ ਵਧੀਆ ਬਣਿਆ।
ਕੈਦ
ਤੇ ਸ਼ਹੀਦ ਹੋਏ, ਸ਼ਹੀਦ ਹੋਏ ਸਾਡੇ ਤੇ ਸ਼ਹੀਦ ਆ, ਹਨਾ?
ਸ਼ਹੀਦ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ,
ਹੂੰ
ਅਤੇ ਫਿਰ ਹੀ ਇਸ ਚਰਚ ਦੀ
ਹਾਂ।
ਧੱਕੇ ਨਾਲ ਇਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀ ਇੱਥੇ ਪੈਰਿਸ ਵਿੱਚ।
ਜਾਂ ਹਾਂਜੀ ਹਾਂਜੀ ਇਸ ਚਰਚ ਦੀ ਜਾਂ ਇਸ ਜਗ੍ਹਾ ਦੀ ਮਹਾਨਤਾ ਪੂਰਨਤਾ ਫੇਰ ਹੀ ਹੁੰਦੀ ਆ।
ਹਾਂ, ਪੈਰਿਸ।
ਬਿਲਕੁਲ।
ਸੋ ਇਸੇ ਨਾਲ ਸਾਡਾ ਇਹ ਸਮਾਂ ਬਤੀਤ ਹੁੰਦਾ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਚਲੋ।